ਲੋਕਾਂ ਦੀਆਂ ਛੱਤਾਂ ਤੋਂ ਹਾਈ ਇੰਟੈਂਸਿਟੀ ਤਾਰਾਂ ਜਾਂਦੀਆਂ ਨੇ, ਇੱਕ ਸੌ ਬੱਤੀ ਕੇਵੀ ਵਾਇਰਸ। ਅੱਜ ਤੋਂ ਨਹੀਂ, ਬਹੁਤ ਸਮਾਂ ਤੋਂ। ਪਹਿਲਾਂ ਇਸ ਵੱਲ ਕੋਈ ਧਿਆਨ ਇਸ ਕਰਕੇ ਨਹੀਂ ਦਿੰਦਾ ਸੀ ਕਿ ਉਧਰ ਰਿਹਾਇਸ਼ੀ ਏਰੀਆ ਜ਼ਿਆਦਾ ਨਹੀਂ ਸੀ। ਹੁਣ ਬਹੁਤ ਹੀ ਸਘਨ ਆਬਾਦੀ ਉੱਥੇ ਹੋ ਗਈ ਹੈ ਔਰ ਸਰ, ਤਾਰਾਂ ਦਾ ਉਹਨਾਂ ਦੀ ਇੰਟੈਂਸਿਟੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਕੋਈ ਆਪਣੇ ਛੱਤ ਤੇ ਜਾ ਨਹੀਂ ਸਕਦਾ ਹੈ। ਪੰਜ ਦਸ ਮੀਟਰ ਤੋਂ ਵੀ ਉਹ ਖਿੱਚ ਲੈਂਦਾ ਹੈ, ਮਤਲਬ ਅਹ, ਬਿਜਲੀ ਦਾ ਜਿਹੜਾ ਉਹ ਹੈ। ਔਰ ਆਏ ਦਿਨ ਹਫਤੇ ਦੇ ਵਿੱਚ ਘੱਟੋ ਘੱਟ ਤਿੰਨ ਚਾਰ ਲੋਕ ਇੰਜਰਡ ਹੁੰਦੇ ਨੇ ਔਰ ਕਈ ਕੇਸਾਂ ਵਿੱਚ ਸਰ ਦੇ ਵਿੱਚ ਮੌਤ ਹੋ ਜਾਂਦੀ ਹੈ। ਤੇ ਇਸ ਕਰਕੇ ਮੈਂ ਆਪ ਜੀ ਦੇ ਰਾਹੀਂ ਬੇਨਤੀ ਕਰਾਂਗਾ ਕਿ ਇਹਨਾਂ ਤਾਰਾਂ ਨੂੰ ਜਾਂ ਤਾਂ ਸ਼ਿਫਟ ਕਰਾਇਆ ਜਾਵੇ ਜਾਂ ਇਹਨੂੰ ਅੰਡਰਗਰਾਉਂਡ ਕੀਤਾ ਜਾਵੇ। ਇਹ ਮਸਲਾ ਸਰ, ਇੱਕ ਈਂਟ ਵੀ ਜੇਕਰ ਰੱਖਣਾ ਹੋਵੇ ਨਾ ਕਾਰਪੋਰੇਸ਼ਨ ਏਰੀਆ ਦੇ ਵਿੱਚ, ਤੇ ਐਮਟੀਪੀ ਡਿਪਾਰਟਮੈਂਟ ਦੀ ਮਰਜ਼ੀ ਤੋਂ ਬਗੈਰ ਨਹੀਂ ਰੱਖਿਆ ਜਾਂਦਾ ਹੈ। ਤੇ ਜੋ ਮਾਨਯੋਗ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਨਆਥੋਰਾਈਜ਼ਡ ਉਸਾਰੀਆਂ ਹੋਈਆਂ ਨੇ, ਚਾਹੇ ਕੋਈ ਕਾਲੋਨੀ ਹੈ ਅਨਆਥੋਰਾਈਜ਼ਡ, ਚਾਹੇ ਕੋਈ ਮਕਾਨ ਹੈ ਅਨਆਥੋਰਾਈਜ਼ਡ, ਕੀ ਸਰ ਡਿਪਾਰਟਮੈਂਟ ਨਹੀਂ ਹੈ ਉਹਦੇ ਵਾਸਤੇ ਐਮਟੀਪੀ ਡਿਪਾਰਟਮੈਂਟ? ਤੇ ਜੇਕਰ ਉਹ ਉੱਥੇ ਮੌਜੂਦ ਨੇ, ਇੱਕ ਉਸਾਰੀ ਕਿਉਂ ਹੋ ਜਾ ਰਹੀ ਹੈ? ਮੈਂ ਦੁਬਾਰਾ ਕਹਿੰਦਾ ਹਾਂ ਸਰ, ਇੱਕ ਈਂਟ ਨਹੀਂ ਰੱਖੀ ਜਾ ਸਕਦੀ ਹੈ। ਨਾ ਤਾਂ ਇਹ ਇੱਕ ਵਿਅਕਤੀ ਦਾ ਹੈ ਜਾਂ ਦੋ ਵਿਅਕਤੀ ਦਾ ਕਿ ਅਸੀਂ ਪੈਸੇ ਕਲੈਕਟ ਕਰਵਾ ਲਈਏ। ਇਹ ਤਾਂ ਸਾਰੇ ਅੰਮ੍ਰਿਤਸਰ ਨਾਰਥ ਹਲਕੇ ਦਾ ਘੱਟੋ ਘੱਟ ਆਧਾ ਹਿੱਸਾ ਆ ਜਾਂਦਾ ਹੈ। ਇਹਦੇ ਵਿੱਚ ਪਬਲਿਕ ਪੈਸਾ ਦੇ ਨਹੀਂ ਸਕਦੀ ਹੈ ਸਰ। ਪਬਲਿਕ ਨੂੰ ਅਸੀਂ ਕਿਸ ਤਰ੍ਹਾਂ ਕਹਾਂਗੇ ਕਿ ਤੁਸੀਂ ਪੈਸੇ ਇਕੱਠੇ ਕਰੋ? ਤੇ ਇਹ ਸਰਕਾਰ ਦਾ ਕੰਮ ਹੈ ਕਿ ਸਰਕਾਰ ਉਹਨੂੰ ਸ਼ਿਫਟ ਕਰੇ ਜਾਂ ਅੰਡਰਗਰਾਉਂਡ ਕਰੇ। ਇਹ ਪਬਲਿਕ ਇੰਟਰਸਟ ਹੈ ਸਰ, ਨਿਹਾਇਤ ਪਬਲਿਕ ਇੰਟਰਸਟ ਦਾ ਮਸਲਾ ਹੈ।
ਜਿਵੇਂ ਸ਼੍ਰੀ ਕੁ- ਕੁੰਵਰ ਵਿਜੈ ਪ੍ਰਤਾਪ ਜੀ ਕਹਿ ਰਹੇ ਸੀਗੇ ਕਿ ਇਹ ਏਰੀਆ ਨਾਰਥ ਦਾ ਕਾਫੀ ਇਹਨਾਂ ਤਾਰਾਂ ਦੇ ਹੇਠਾਂ ਆ ਚੁੱਕਾ ਹੈ, ਪਰ ਸਰ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਕੋਈ ਅੱਜ ਦੀ ਸਮੱਸਿਆ ਜਾਂ ਹੁਣ ਕ੍ਰੀਏਟ ਹੋਈ ਸਮੱਸਿਆ ਨਹੀਂ ਆ। ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਇਹ ਲਗਭਗ ਪਿਛਲੇ ਪੰਜਾਹ ਪਚਵੰਜਾ ਸਾਲ ਤੋਂ ਇਹ ਸਿਲਸਿਲਾ ਜਾਰੂ ਜਾਰੀ ਸੀਗਾ। ਇਹਨਾਂ ਨੇ ਬਿਲਕੁਲ ਕਿਹਾ ਕਿ ਜਿਹੜਾ ਲੋਕਲ ਬਾਡੀਜ਼ ਵਿਭਾਗ ਹੈ ਐਮਟੀਪੀ, ਉਸ ਵੇਲੇ ਉਹ ਅ, ਉਹਨਾਂ ਨੇ ਜਿਹੜੀਆਂ ਸੀਗੀਆਂ ਪੁਰਾਣੇ ਸਮਿਆਂ ਦੇ ਵਿੱਚ ਇਹ ਉਸਾਰੀਆਂ ਕਿਉਂ ਹੋਣ ਦਿੱਤੀਆਂ। ਮੈਂ ਬਿਲਕੁਲ ਇਹਨਾਂ ਦੇ ਨਾਲ ਸਹਿਮਤ ਹਾਂ ਕਿ ਇਹ ਉਸਾਰੀਆਂ ਹੋਣੀਆਂ ਹੀ ਨਹੀਂ ਚਾਹੀਦੀਆਂ ਸੀਗੀਆਂ।
ਮਾਨਯੋਗ ਮੰਤਰੀ ਸਾਹਿਬ, ਬਿਜਲੀ ਡਿਪਾਰਟਮੈਂਟ ਦਾ ਧਿਆਨ ਇੱਕ ਬਹੁਤ ਹੀ ਸੰਵੇਦਨਸ਼ੀਲ ਮਸਲੇ ਵੱਲ ਦਿਵਾਉਣਾ ਚਾਹੁੰਦਾ ਹਾਂ। ਸਰ, ਅੰਮ੍ਰਿਤਸਰ ਦੇ ਵਿੱਚ ਹਾਈ ਟੈਂਸ਼ਨ ਵਾਇਰਸ, ਖਾਸ ਕਰ ਜੋ ਸ਼ੁਰੂਆਤ ਹੁੰਦੀ ਹੈ ਮੁਸਤਫਾਬਾਦ ਤੋਂ, ਲక్ష్ਮੀ ਵਿਹਾਰ, ਤੁੰਗਬਾਲਾ, ਇੰਦਰਾ colony, Nehru colony, new Nehru colony, Rishi Vihar, Nagina avenue, professor colony, Avtar avenue, Akash avenue, Chand avenue, Suraj avenue, ਲੋਕਾਂ ਦੀਆਂ ਛੱਤਾਂ ਤੋਂ ਹਾਈ ਇੰਟੈਂਸਿਟੀ ਤਾਰਾਂ ਜਾਂਦੀਆਂ ਨੇ, ਇੱਕ ਸੌ ਬੱਤੀ ਕੇਵੀ ਵਾਇਰਸ। ਅੱਜ ਤੋਂ ਨਹੀਂ, ਬਹੁਤ ਸਮਾਂ ਤੋਂ। ਪਹਿਲਾਂ ਇਸ ਵੱਲ ਕੋਈ ਧਿਆਨ ਇਸ ਕਰਕੇ ਨਹੀਂ ਦਿੰਦਾ ਸੀ ਕਿ ਉਧਰ ਰਿਹਾਇਸ਼ੀ ਏਰੀਆ ਜ਼ਿਆਦਾ ਨਹੀਂ ਸੀ। ਹੁਣ ਬਹੁਤ ਹੀ ਸਘਨ ਆਬਾਦੀ ਉੱਥੇ ਹੋ ਗਈ ਹੈ ਔਰ ਸਰ, ਤਾਰਾਂ ਦਾ ਉਹਨਾਂ ਦੀ ਇੰਟੈਂਸਿਟੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਕੋਈ ਆਪਣੇ ਛੱਤ ਤੇ ਜਾ ਨਹੀਂ ਸਕਦਾ ਹੈ। ਪੰਜ ਦਸ ਮੀਟਰ ਤੋਂ ਵੀ ਉਹ ਖਿੱਚ ਲੈਂਦਾ ਹੈ, ਮਤਲਬ ਅਹ, ਬਿਜਲੀ ਦਾ ਜਿਹੜਾ ਉਹ ਹੈ। ਔਰ ਆਏ ਦਿਨ ਹਫਤੇ ਦੇ ਵਿੱਚ ਘੱਟੋ ਘੱਟ ਤਿੰਨ ਚਾਰ ਲੋਕ ਇੰਜਰਡ ਹੁੰਦੇ ਨੇ ਔਰ ਕਈ ਕੇਸਾਂ ਵਿੱਚ ਸਰ ਦੇ ਵਿੱਚ ਮੌਤ ਹੋ ਜਾਂਦੀ ਹੈ। ਤੇ ਇਸ ਕਰਕੇ ਮੈਂ ਆਪ ਜੀ ਦੇ ਰਾਹੀਂ ਬੇਨਤੀ ਕਰਾਂਗਾ ਕਿ ਇਹਨਾਂ ਤਾਰਾਂ ਨੂੰ ਜਾਂ ਤਾਂ ਸ਼ਿਫਟ ਕਰਾਇਆ ਜਾਵੇ ਜਾਂ ਇਹਨੂੰ ਅੰਡਰਗਰਾਉਂਡ ਕੀਤਾ ਜਾਵੇ। ਇਸ ਸੰਬੰਧ ਵਿੱਚ ਮਾਨਯੋਗ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇਸ ਸਦਨ ਦੇ ਫਲੋਰ ਤੇ ਆਪਣੇ ਵਿਚਾਰ ਪ੍ਰਗਟ ਕਰਨ। Thank you sir.
Sardar Labh Singh Ugoke.
ਬਹੁਤ ਬਹੁਤ ਸ਼ੁਕਰੀਆ ਮਾਨਯੋਗ ਸਪੀਕਰ ਸਾਹਿਬ। ਮੈਂ ਸਰਕਾਰ ਦੇ ਧਿਆਨ ਹਿੱਤ ਵਿੱਚ ਇੱਕ ਅਤੀ ਜ਼ਰੂਰੀ ਮਾਮਲਾ ਦਿਵਾਉਣਾ ਚਾਹੁੰਦਾ। ਜਿਸ ਤਰ੍ਹਾਂ ਮੈਂਬਰ ਸਾਹਿਬ ਕੁੰਵਰ ਵਿਜੇ ਪ੍ਰਤਾਪ ਜੀ ਨੇ ਦੱਸਿਆ, ਮੇਰੇ ਹਲਕੇ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਹਾਈ ਵੋਲਟੇਜ ਤਾਰਾਂ ਨੇ ਜੀ, ਉਹ ਪਿੰਡਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਪਰ ਦੀ ਗੁਜ਼ਰਦੀਆਂ ਔਰ ਇਹਨਾਂ ਦੇ ਨਾਲ ਕੀ ਹੈ ਜੀ, ਬੜੀ ਵਾਰੀ ਸਾਡੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਕਾਫੀ ਜਾਨਾਂ ਵੀ ਹੁਣ ਤੱਕ ਜਾ ਚੁੱਕੀਆਂ ਔਰ ਇਹ ਹਾਈ ਵੋਲਟੇਜ ਤਾਰਾਂ ਦੇ ਨਾਲ ਲੋਕਾਂ ਦੇ ਘਰਾਂ ਦੇ ਡਿੱਗਣ ਨਾਲ ਕਈ ਵਾਰੀ ਹੋਰ ਜਿਹੜਾ ਨੁਕਸਾਨ ਮਾਲੀ ਤੌਰ ਤੇ ਵੀ ਹੋ ਜਾਂਦੇ ਆ ਜੀ।
ਇਹ ਪੁੱਛਣਾ ਸੀ ਮੈਂ ਕਿ ਲਾ ਦਈਏ ਲਾਭ ਸਿੰਘ ਹੋ ਗਿਆ।
ਔਰ ਗਰੀਬ ਲੋਕ ਨੇ ਜੀ, ਇਹ ਐਸਟੀਮੇਟ ਜਿਹੜੇ ਬਣਦੇ ਨੇ ਬਿਜਲੀ ਵਿਭਾਗ ਵੱਲੋਂ, ਉਹ ਨਹੀਂ ਭਰ ਪਾਉਂਦੇ। ਸੋ ਇਸ ਮੁੱਦੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮੰਤਰੀ ਸਾਹਿਬ ਕਿਰਪਾ ਕਰਕੇ ਜਿਹੜਾ ਸਦਨ ਦੇ ਵਿੱਚ ਬਿਆਨ ਦੇਣ ਦੀ ਕਿਰਪਾਲਤਾ ਕਰਨ ਜੀ।
ਸਰ- ਸਰਦਾਰ ਹਰਭਜਨ ਸਿੰਘ, ਮਾਣਯੋਗ ਬਿਜਲੀ ਮੰਤਰੀ ਜਵਾਬ ਦੇਣਗੇ।
ਧੰਨਵਾਦ ਜੀ।
ਮਾਨਯੋਗ ਸਪੀਕਰ ਸਾਹਿਬ, Mustafabad, Tungbala, Indira colony, Rishi Vihar, Nagina avenue, professor colony, Akash avenue, Suraj avenue, Chand avenue ਜਿਹੜੇ ਕਿ ਅੰਮ੍ਰਿਤਸਰ ਦੇ ਵਿੱਚ ਨੇ, ਪੰਜਾਬ ਸਟੇਟ ਟਰਾਂਸਮਿਸ਼ਨ ਕਾਰਪੋਰੇਸ਼ਨ ਦੀਆਂ ਇੱਕ ਸੌ ਬੱਤੀ K V power colony civil line ਤੇ ਇੱਕ ਸੌ ਬੱਤੀ K V power colony Verka high voltage transmission ਲਾਈਨਾਂ ਲੰਘਦੀਆਂ ਨੇ। ਇਹ ਲਾਈਨਾਂ ਤਕਰੀਬਨ ਪੰਜਾਹ ਪਚਵੰਜਾ ਸਾਲ ਪਹਿਲਾਂ ਚਾਲੂ ਕੀਤੀਆਂ ਗਈਆਂ ਸੀਗੀਆਂ। Mustafabad, Tungbala, Indira colony, Rishi Vihar, Nagina avenue, professor colony, Akash avenue, Suraj avenue, Chand avenue area ਵਿੱਚ ਲੋਕਾਂ ਵੱਲੋਂ ਇਹਨਾਂ ਦੋਵਾਂ ਇੱਕ ਸੌ ਬੱਤੀ ਕੇਵੀ ਦੀਆਂ ਲਾਈਨਾਂ ਦੇ ਨੇੜੇ ਅਤੇ ਹੇਠਾਂ ਅਨਅਧਿਕਾਰਤ ਤਰੀਕੇ ਨਾਲ ਇਮਾਰਤਾਂ ਉਸਾਰੀਆਂ ਗਈਆਂ ਨੇ। ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਤੇ ਪੰਜਾਬ ਸਟੇਟ ਟਰਾਂਸਮਿਸ਼ਨ ਕਾਰਪੋਰੇਸ਼ਨ ਇਹਨਾਂ ਰਿਹਾਇਸ਼ੀ ਖੇਤਰਾਂ ਤੇ ਬਿਜਲੀ ਦੀਆਂ ਲਾਈਨਾਂ ਨਹੀਂ ਬਣਾਈਆਂ ਜਾਂਦੀਆਂ। ਜੋ ਹੁਣ ਰਿਹਾਇਸ਼ੀ ਖੇਤਰ ਬਣਨੇ ਨੇ ਜਾਂ ਬਣਦੇ ਨੇ ਜਾਂ ਪਹਿਲਾਂ ਬਣੇ ਨੇ, ਉਹਨਾਂ ਦੇ ਉੱਤੇ ਕੋਈ ਵੀ ਬਿਜਲੀ ਵਿਭਾਗ ਲਾਈਨ ਨਹੀਂ ਖਿੱਚਦਾ, ਭਾਵੇਂ ਕਿ ਬਿਜਲੀ ਦੀਆਂ ਲਾਈਨਾਂ ਹੇਠ ਉਸਾਰੀ ਤੇ ਪਾਬੰਦੀ ਹੈ। ਜਦੋਂ ਕਿ ਸਾਰੇ ਸੁਰੱਖਿਆ ਨਿਯਮਾਂ ਦੀ ਪਾਲਣਾ ਨਹੀਂ ਹੁੰਦੀ, ਫਿਰ ਕੁਝ ਵਸਨੀਕ ਸੁਰੱਖਿਆ ਨਿਯਮਾਂ ਦੀ ਉਲੰਘਣਾ ਕਰਕੇ ਅਨਅਧਿਕਾਰਤ ਉਸਾਰੀਆਂ ਕਰਦੇ ਨੇ। ਉਹਨਾਂ ਮਾਮਲਿਆਂ ਵਿੱਚ ਜਿੱਥੇ ਸੰਭਾਵੀ ਖਤਰਿਆਂ ਦੀ ਪਛਾਣ ਕੀਤੀ ਜਾਂਦੀ ਹੈ, ਢੁਕਵੀਂ ਸੁਰੱਖਿਆ ਅਤੇ ਉਪਾਅ ਲਾਗੂ ਵੀ ਕੀਤੇ ਜਾਂਦੇ ਨੇ ਅਤੇ ਸੁਰੱਖਿਆ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਅਨਅਧਿਕਾਰਤ ਉਸਾਰੀਆਂ ਕਰਨ ਵਾਲੇ ਲੋਕਾਂ ਨੂੰ ਨੋਟਿਸ ਵੀ ਜਾਰੀ ਕੀਤੇ ਜਾਂਦੇ ਨੇ। Punjab State Transmission Corporation Limited ਦੁਆਰਾ ਇਹਨਾਂ ਹਾਈ ਵੋਲਟੇਜ ਲਾਈਨਾਂ ਦੇ ਨੇੜੇ ਤੇ ਹੇਠਾਂ ਕੀਤੀਆਂ ਗਈਆਂ ਅਨਅਧਿਕਾਰ ਅਨਅਧਿਕਾਰਤ ਉਸਾਰੀਆਂ ਵਾਲੇ ਏਰੀਏ ਦੇ ਲੋਕਾਂ ਨੂੰ ਸਮੇਂ-ਸਮੇਂ ਤੇ ਅਖਬਾਰਾਂ ਰਾਹੀਂ ਜਨਤਾ ਜਨਤਕ ਸੂਚਨਾ ਵੀ ਜਿਹੜੀ ਆ ਉਹ ਦਿੱਤੀ ਜਾਂਦੀ ਆ। ਕੇਂਦਰੀ ਬਿਜਲੀ ਅਥਾਰਟੀ ਸੁਰੱਖਿਆ ਤੇ ਬਿਜਲੀ ਸਪਲਾਈ ਨਾਲ ਸੰਬੰਧਿਤ ਉਪਾਅ ਦੋ ਹਜ਼ਾਰ ਤੇਈ ਦੇ ਰੈਗੂਲੇਸ਼ਨ ਪੈਂਹਠ ਅਤੇ Punjab State Electricity Regulator Commission ਦੁਆਰਾ ਮਨਜ਼ੂਰਸ਼ੁਦਾ ਸਪਲਾਈ ਕੋਡ ਦੋ ਸੌ ਚੌਦਾਂ ਵੀਹ ਸੌ ਚੌਦਾਂ ਦੇ ਰੈਗੂਲੇਸ਼ਨ ਗਿਆਰਾਂ ਦਸ਼ਮਲਵ ਇੱਕ ਤੇ ਗਿਆਰਾਂ ਦਸ਼ਮਲਵ ਪੰਜ ਅਨੁਸਾਰ ਹਾਈਵੇ ਲਾਈਨਾਂ ਦੀ ਸ਼ਿਫਟਿੰਗ ਜਾਂ ਹਟਾਉਣ ਦਾ ਕੰਮ ਖਪਤਕਾਰ ਜਾਂ ਅਰਜ਼ੀਕਰਤਾ ਦੀ ਬੇਨਤੀ ਤੇ ਕੀਤਾ ਜਾਂਦਾ ਹੈ ਤੇ Punjab State Transmission Corporation Limited ਨੂੰ ਅਸਲ ਖਰਚਾ ਅਰਜ਼ੀਕਰਤਾ ਦੁਆਰਾ ਜਮ੍ਹਾਂ ਕਰਵਾਉਣਾ ਹੁੰਦਾ ਹੈ। ਇਸ ਲਈ Punjab State Transmission Corporation Limited ਆਪਣੇ ਖਰਚੇ ਤੇ ਇਹਨਾਂ ਲਾਈਨਾਂ ਦੀ ਸ਼ਿਫਟਿੰਗ ਨਹੀਂ ਕਰਦਾ। ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਆ ਜੀ ਜਿਹੜਾ P S P C L, ਉਹਨਾਂ ਨੇ ਗਿਆਰਾਂ ਕੇਵੀ ਤੇ ਐਲਟੀ ਲਾਈਨਾਂ ਦੀ ਸ਼ਿਫਟਿੰਗ ਦੇ ਚਾਰਜੇਸ ਨੂੰ ਘੱਟੋ ਘੱਟ ਰੱਖਣ ਲਈ ਅਤੇ ਵੱਧ ਤੋਂ ਵੱਧ ਅਰਜ਼ੀਕਾਰ ਅਰਜ਼ੀਕਰਤਾਵਾਂ ਨੂੰ ਆਪਣੇ ਅਹਾਤੇ ਵਿੱਚੋਂ ਲਾਈਨਾਂ ਬਾਹਰ ਸ਼ਿਫਟ ਕਰਾਉਣ ਲਈ ਪ੍ਰੋਤਸਾਹਿਤ ਕਰਨ ਲਈ ਹਦਾਇਤਾਂ ਜਾਰੀ ਕੀਤੀਆਂ ਨੇ। ਲੇਬਰ ਉੱਪਰ ਪੰਦਰਾਂ ਪਰਸੈਂਟ ਸੁਪਰਵਿਜ਼ਨ ਚਾਰਜੇਸ ਆ ਜੀ, ਉਹ ਅਸੀਂ ਉਹਦੇ ਵਿੱਚ ਖਤਮ ਕਰ ਦਿੱਤੇ ਨੇ। ਵਾਧੂ ਸਮਾਨ ਦੀ ਕੀਮਤ ਤੇ ਅਚਨਚੇਤ ਚਾਰਜੇਸ ਚਾਰ ਪਰਸੈਂਟ ਨੇ, ਉਹ ਵੀ ਜਿਹੜੇ ਖਤਮ ਕਰ ਦਿੱਤੇ ਗਏ ਨੇ। ਸਟੋਰੇਜ ਚਾਰਜੇਸ ਆ ਜੀ ਡੇਢ ਪਰਸੈਂਟ, ਉਹ ਵੀ ਖਤਮ ਕਰ ਦਿੱਤਾ ਗਿਆ। ਕੰਟਿੰਜੈਂਸੀ ਚਾਰਜੇਸ ਇੱਕ ਪਰਸੈਂਟ ਆ, ਉਹ ਵੀ ਖਤਮ ਕਰ ਦਿੱਤਾ ਗਿਆ। ਆਡਿਟ ਅਤੇ ਅਕਾਊਂਟ ਚਾਰਜੇਸ ਇੱਕ ਪਰਸੈਂਟ ਨੇ ਜੀ, ਉਹ ਵੀ ਖਤਮ ਕਰ ਦਿੱਤੇ ਗਏ ਨੇ। ਔਰ ਡੇਢ ਪਰਸੈਂਟ ਜਿਹੜੇ ਜਿਹੜੇ ਟੂਲਸ ਦੇ ਚਾਰਜੇਸ ਨੇ ਕੋਈ, ਉਹ ਵੀ ਖਤਮ ਕਰ ਦਿੱਤੇ ਗਏ ਨੇ। ਚੀਫ ਇਲੈਕਟ੍ਰੀਕਲ ਇੰਸਪੈਕਟਰ ਦੀ ਫੀਸ ਜੋ ਜਿਹੜੀ ਆ, ਉਹ ਵੀ ਅਰਜ਼ੀਕਰਤਾ ਤੋਂ ਨਹੀਂ ਵਸੂਲੀ ਜਾਂਦੀ। ਸਿਰਫ ਤੇ ਸਿਰਫ ਜੋ ਲਿਮਟਿਡ ਕੋਈ ਖਰਚਾ ਆਉਂਦਾ ਸ਼ਿਫਟਿੰਗ ਕਰਨ ਦਾ, ਉਹੀ ਜਿਹੜਾ ਅਰਜ਼ੀ ਕਰਤਾ ਨੇ ਉਹਨਾਂ ਤੋਂ ਲਿਆ ਜਾਂਦਾ ਹੈ ਜੀ।
Thank you. Kunwar ਜੀ, ਹੈ ਕੁਛ ਜੀ? ਕੁੰਵਰ ਜੀ।
ਮਾਨਯੋਗ ਸਪੀਕਰ ਸਾਹਿਬ, ਮੰਤਰੀ ਸਾਹਿਬ ਦਾ ਜਵਾਬ ਜੋ ਆਇਆ ਹੈ ਠੀਕ ਹੈ। ਇਹਨਾਂ ਨੇ ਰੂਲ ਰੈਗੂਲੇਸ਼ਨ ਦੀ ਗੱਲ ਕੀਤੀ ਹੈ। ਰੂਲ ਰੈਗੂਲੇਸ਼ਨ ਸਰ ਸਰਕਾਰਾਂ ਵੱਲੋਂ ਹੀ ਬਣਾਇਆ ਜਾਂਦਾ ਹੈ। ਅਸੀਂ ਜੋ ਗੱਲ ਕਰ ਰਹੇ ਹਾਂ, ਪਬਲਿਕ ਇੰਟਰਸਟ ਦੀ ਗੱਲ ਕਰ ਰਹੇ ਹਾਂ ਸਰ, ਔਰ ਇਹ ਬਹੁਤ ਜ਼ਿਆਦਾ ਮੰਤਰੀ ਸਾਹਿਬ ਨੂੰ ਮੈਂ ਆਪ ਜੀ ਦੇ ਰਾਹੀਂ ਬੇਨਤੀ ਕਰਾਂਗਾ ਕਿ ਘੱਟੋ ਘੱਟ ਦਸ ਸਾਲ ਦਾ ਹੀ ਇੱਕ ਸਰਵੇ ਕਰਾ ਲਿਆ ਜਾਵੇ ਕਿ ਕਿੰਨੇ ਲੋਕ ਜ਼ਖਮੀ ਹੋਏ ਨੇ, ਕਿੰਨੇ ਲੋਕਾਂ ਦੀ ਜਾਨ ਗਈ ਹੈ। ਔਰ ਇਹ ਮਸਲਾ ਸਰ, ਇੱਕ ਈਂਟ ਵੀ ਜੇਕਰ ਰੱਖਣਾ ਹੋਵੇ ਨਾ ਕਾਰਪੋਰੇਸ਼ਨ ਏਰੀਆ ਦੇ ਵਿੱਚ, ਤੇ ਐਮਟੀਪੀ ਡਿਪਾਰਟਮੈਂਟ ਦੀ ਮਰਜ਼ੀ ਤੋਂ ਬਗੈਰ ਨਹੀਂ ਰੱਖਿਆ ਜਾਂਦਾ ਹੈ। ਤੇ ਜੋ ਮਾਨਯੋਗ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਅਨਆਥੋਰਾਈਜ਼ਡ ਉਸਾਰੀਆਂ ਹੋਈਆਂ ਨੇ, ਚਾਹੇ ਕੋਈ ਕਾਲੋਨੀ ਹੈ ਅਨਆਥੋਰਾਈਜ਼ਡ, ਚਾਹੇ ਕੋਈ ਮਕਾਨ ਹੈ ਅਨਆਥੋਰਾਈਜ਼ਡ, ਕੀ ਸਰ ਡਿਪਾਰਟਮੈਂਟ ਨਹੀਂ ਹੈ ਉਹਦੇ ਵਾਸਤੇ ਐਮਟੀਪੀ ਡਿਪਾਰਟਮੈਂਟ? ਤੇ ਜੇਕਰ ਉਹ ਉੱਥੇ ਮੌਜੂਦ ਨੇ, ਇੱਕ ਉਸਾਰੀ ਕਿਉਂ ਹੋ ਜਾ ਰਹੀ ਹੈ? ਮੈਂ ਦੁਬਾਰਾ ਕਹਿੰਦਾ ਸਰ, ਇੱਕ ਈਂਟ ਨਹੀਂ ਰੱਖੀ ਜਾ ਸਕਦੀ ਹੈ ਬਗੈਰ ਕਾਰਪੋਰੇਸ਼ਨ ਦੀ ਮਰਜ਼ੀ ਤੇ, ਕਾਰਪੋਰੇਸ਼ਨ ਦਾ ਖਾਸ ਕਰ ਐਮਟੀਪੀ ਡਿਪਾਰਟਮੈਂਟ। ਜਦੋਂ ਹੋ ਗਿਆ ਸਰ, ਚਾਹੇ ਉਹ ਕਾਲੋਨੀ, ਇੱਕ ਕਾਲੋਨੀ ਦੀ ਤੇ ਇੱਕ ਪਰਿਵਾਰ ਦੀ ਗੱਲ ਨਹੀਂ ਹੈ ਸਰ। ਮੁਸਤਫਾਬਾਦ ਏਰੀਆ ਹੈ, ਮੁਸਤਫਾਬਾਦ ਤੋਂ ਲక్ష్ਮੀ ਵਿਹਾਰ ਦਾ ਏਰੀਆ ਹੈ, ਜੋ ਇੰਦਰਾ ਕਾਲੋਨੀ ਹੈ, ਤੁੰਗਵਾਲਾ ਹੈ, ਨਿਊ ਨਹਿਰੀ colony, Nehru colony, professor colony, Akash avenue, Chand avenue, Suraj avenue, ਨਾ ਤਾਂ ਇਹ ਇੱਕ ਵਿਅਕਤੀ ਦਾ ਹੈ ਜਾਂ ਦੋ ਵਿਅਕਤੀ ਦਾ ਕਿ ਅਸੀਂ ਪੈਸੇ ਕਲੈਕਟ ਕਰਵਾ ਲਈਏ। ਇਹ ਤਾਂ ਸਾਰੇ ਅੰਮ੍ਰਿਤਸਰ ਨਾਰਥ ਹਲਕੇ ਦਾ ਘੱਟੋ ਘੱਟ ਆਧਾ ਹਿੱਸਾ ਆ ਜਾਂਦਾ ਹੈ। ਇਹਦੇ ਵਿੱਚ ਪਬਲਿਕ ਪੈਸਾ ਦੇ ਨਹੀਂ ਸਕਦੀ ਹੈ ਸਰ। ਪਬਲਿਕ ਨੂੰ ਅਸੀਂ ਕਿਸ ਤਰ੍ਹਾਂ ਕਹਾਂਗੇ ਕਿ ਤੁਸੀਂ ਪੈਸੇ ਇਕੱਠੇ ਕਰੋ? ਤੇ ਇਹ ਸਰਕਾਰ ਦਾ ਕੰਮ ਹੈ ਕਿ ਸਰਕਾਰ ਉਹਨੂੰ ਸ਼ਿਫਟ ਕਰੇ ਜਾਂ ਅੰਡਰਗਰਾਉਂਡ ਕਰੇ। ਇਹ ਪਬਲਿਕ ਇੰਟਰਸਟ ਹੈ ਸਰ, ਨਿਹਾਇਤ ਪਬਲਿਕ ਇੰਟਰਸਟ ਦਾ ਮਸਲਾ ਹੈ। Thank you sir.
Thank you ਜੀ। ਜੀ ਉਗੋਕੇ ਸਾਹਿਬ।
ਮਾਨਯੋਗ ਸਪੀਕਰ ਸਾਹਿਬ, ਮੇਰੇ ਹਲਕੇ ਦੇ ਵਿੱਚ ਇਹ ਸਾਰੇ ਪਿੰਡਾਂ ਦਾ ਮਸਲਾ ਜੀ, ਔਰ ਉਹਦੇ ਵਿੱਚ ਸਾਡੇ ਕੋਲੇ ਨਾ ਜੀ ਇਹ ਹੈਗਾ ਕਿ ਜਦੋਂ ਘਰਾਂ ਦੇ ਵਿੱਚ ਦੀ ਜਿਹੜੀਆਂ ਲਾਈਨਾਂ ਨਿਕਲਦੀਆਂ ਤਾਂ ਉਹਨਾਂ ਕੋਲੇ ਸਾਡੇ ਕੋਲੇ ਦੂਸਰਾ ਜਿਹੜਾ ਰਸਤਾ ਹੈਗਾ ਕਿ ਉਹਨੂੰ ਅਸੀਂ ਮਤਲਬ ਕੱਟ ਕਰਕੇ ਨਾਲੇ ਤਾਂ ਖੰਭੇ ਤਾਰਾਂ ਬਚ ਸਕਦੀਆਂ ਜੇ ਅਸੀਂ ਉਹਨੂੰ ਖੇਤਾਂ ਵਿੱਚ ਦੀ ਕਰ ਦੇਵਾਂਗੇ। ਸੋ ਉਹਦੇ ਤੇ ਇਹ ਹੈ ਕਿ ਬਿਜਲੀ ਵਿਭਾਗ ਦਾ ਜਿਹੜਾ ਲੰਬੀਆਂ ਲਾਈਨਾਂ ਖਿੱਚੀਆਂ ਹੋਈਆਂ ਜਾਂ ਜਿਹੜੀਆਂ ਤਾਰਾਂ ਪਈਆਂ ਹੋਈਆਂ ਉਹ ਘਟਿਆ ਘਟਾਇਆ ਜਾ ਸਕਦਾ, ਕਿਉਂਕਿ ਸ਼ਹਿਰਾਂ 'ਚ ਅਲੱਗ ਤਰ੍ਹਾਂ ਦੇ ਨਾਲ ਜਿਹੜੀਆਂ ਉਸਾਰੀਆਂ ਹੋਈਆਂ ਨੇ, ਪਿੰਡਾਂ ਦੇ ਵਿੱਚ ਅਲੱਗ ਤਰੀਕੇ ਦੇ ਨਾਲ ਹੋਈਆਂ ਵੀਆਂ।
ਕਿਹੜੇ ਸਕੂਲ ਦੇ ਕਿਹੜੇ ਸਕੂਲ ਦੇ ਬੱਚੇ?
ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਪਿੰਡਾਂ ਦਾ ਜਿਹੜਾ ਸਰਵੇ ਕਰਵਾ ਕੇ ਜਿਹੜੀਆਂ ਤਾਰਾਂ ਖੇਤਾਂ ਵਿੱਚ ਦੀ ਹੋ ਕੇ ਸਾਡੇ ਖੰਭੇ ਵੀ ਬਚ ਸਕਦੇ ਆ, ਲਾਈਨਾਂ ਵੀ ਤਾਰਾਂ ਵੀ ਬਚ ਸਕਦੀਆਂ ਤੇ ਸਾਡਾ ਜਾਨੀ ਮਾਲੀ ਜਿਹੜਾ ਨੁਕਸਾਨ ਆ ਹੁਣ ਉਹ ਵੀ ਬਚ ਸਕਦਾ। ਸੋ ਇੱਕ ਸਰਵੇ ਪਿੰਡਾਂ ਦਾ ਕਰਾ ਲਿਆ ਜਾਵੇ ਜਿਹੜਾ, ਤਾਂ ਕਿ ਬਿਜਲੀ ਵਿਭਾਗ ਆਪਣੇ ਪੱਧਰ ਤੇ ਹੀ ਉਹ ਤਾਰਾਂ ਨੂੰ ਸ਼ਿਫਟ ਕਰ ਦੇਵੇ ਜੀ। ਧੰਨਵਾਦ ਜੀ।
ਜੀ ਮੰਤਰੀ ਜੀ।
ਯੋਗ ਸਪੀਕਰ ਸਾਹਿਬ, ਮੈਂ ਐਮਐਲਏ ਸਾਹਿਬ ਦੀ ਗੱਲ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਜਿਵੇਂ ਸ਼੍ਰੀ ਕੁੰਵਰ ਵਿਜੈ ਪ੍ਰਤਾਪ ਜੀ ਕਹਿ ਰਹੇ ਸੀਗੇ ਕਿ ਇਹ ਏਰੀਆ ਨਾਰਥ ਦਾ ਕਾਫੀ ਇਹਨਾਂ ਤਾਰਾਂ ਦੇ ਹੇਠਾਂ ਆ ਚੁੱਕਾ ਹੈ, ਪਰ ਸਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਇਹ ਕੋਈ ਅੱਜ ਦੀ ਸਮੱਸਿਆ ਜਾਂ ਹੁਣ ਕ੍ਰੀਏਟ ਹੋਈ ਸਮੱਸਿਆ ਨਹੀਂ ਹੈ। ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਇਹ ਲਗਭਗ ਪਿਛਲੇ ਪੰਜਾਹ ਪਚਵੰਜਾ ਸਾਲ ਤੋਂ ਇਹ ਸਿਲਸਿਲਾ ਜਾਰੂ ਜਾਰੀ ਸੀਗਾ। ਇਹਨਾਂ ਨੇ ਬਿਲਕੁਲ ਕਿਹਾ ਕਿ ਜਿਹੜਾ ਲੋਕਲ ਬਾਡੀਜ਼ ਵਿਭਾਗ ਹੈ ਐਮਟੀਪੀ, ਉਸ ਵੇਲੇ ਉਹ ਉਹਨਾਂ ਨੇ ਜਿਹੜੀਆਂ ਸੀਗੀਆਂ ਪੁਰਾਣੇ ਸਮਿਆਂ ਦੇ ਵਿੱਚ ਇਹ ਉਸਾਰੀਆਂ ਕਿਉਂ ਹੋਣ ਦਿੱਤੀਆਂ। ਮੈਂ ਬਿਲਕੁਲ ਇਹਨਾਂ ਦੇ ਨਾਲ ਸਹਿਮਤ ਹਾਂ ਕਿ ਇਹ ਉਸਾਰੀਆਂ ਹੋਣੀਆਂ ਹੀ ਨਹੀਂ ਚਾਹੀਦੀਆਂ ਸੀਗੀਆਂ, ਕਿਉਂਕਿ ਜਾਨ ਨਾਲੋਂ ਵੱਧ ਕੇ ਤੇ ਕੋਈ ਚੀਜ਼ ਪਿਆਰੀ ਨਹੀਂ ਹੁੰਦੀ। ਸੋ ਜੇ ਹੁਣ ਬਣੀਆਂ ਨੇ, ਅਸੀਂ ਹੁਣ ਜਿਹੜੇ ਨਵੇਂ ਜਿਹੜੇ ਰੂਲਸ ਨੇ ਉਹਨਾਂ ਦੇ ਵਿੱਚ ਅਸੀਂ ਕਿਸੇ ਵੀ ਜਿਹੜੀ ਕੋਈ ਨਵੀਂ ਕਲੋਨੀ ਬਣਦੀ ਆ ਉਹਨਾਂ ਨੂੰ ਅਸੀਂ ਓਨਾ ਚਿਰ ਤੱਕ ਐਨਓਸੀ ਜਾਰੀ ਨਹੀਂ ਕਰਦੇ ਜਿੰਨਾ ਚਿਰ ਤੱਕ ਉਹ ਸਾਰੀਆਂ ਕੰਡੀਸ਼ਨਸ, ਟਰਮ ਐਂਡ ਕੰਡੀਸ਼ਨਸ ਜਿਹੜੀਆਂ ਪੀਐਸਪੀਸੀਐਲ ਤੇ ਪੀਐਸਟੀਸੀਐਲ ਦੀਆਂ ਪੂਰੀਆਂ ਨਹੀਂ ਕਰਦੇ। ਬਾਕੀ ਗੱਲ ਰਹੀ ਪੁਰਾਣੀਆਂ ਬਣੀਆਂ ਕਲੋਨੀਆਂ ਦੀ, ਇਹਦੇ ਵਿੱਚ ਸਰ ਅਸੀਂ ਕਾਫੀ ਜਿਹੜੀ ਆ ਕਈ ਥਾਵਾਂ ਤੇ ਅਸੀਂ ਕੇਬਲ ਪਾਈ ਵੀ ਆ ਔਰ ਪਾਉਣ ਦੀ ਕੋਸ਼ਿਸ਼ ਦੇ ਵਿੱਚ ਵੀ ਆ। ਸਾਨੂੰ ਆਪਣੇ ਲੋਕਾਂ ਦੀ ਜਾਨ ਜਿਹੜੀ ਆ ਪਿਆਰੀ ਆ। ਅਸੀਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਨਾ ਕੋਈ ਵਾਇਬਲ ਉਚਿਤ ਹੱਲ ਜਿਹੜਾ ਆ ਇਸ ਸਮੱਸਿਆ ਦਾ ਕੱਢ ਲਿਆ ਜਾਵੇ। ਮੈਂ ਮਾਨਯੋਗ ਮੈਂਬਰ ਸਾਹਿਬਾਨਾਂ ਨੂੰ ਵੀ ਬੇਨਤੀ ਕਰੂੰਗਾ ਔਰ ਜਿੰਨੇ ਵੀ ਇਸ ਹਾਊਸ ਦੇ ਵਿੱਚ ਸਾਡੇ ਮੈਂਬਰ ਸਾਹਿਬਾਨ ਬੈਠੇ ਨੇ, ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਰੂਰ ਲੋਕਾਂ ਨੂੰ ਜਿਹੜਾ ਮੋਟੀਵੇਟ ਕਰੀਏ ਕਿ ਇਹ ਜਿਹੜੀ ਬਿਜਲੀ ਆ, ਇਹਦੀਆਂ ਜਿਹੜੀਆਂ ਲਾਈਨਾਂ ਲੰਘਦੀਆਂ ਨੇ, ਇਹਦੇ ਥੱਲੇ ਕੋਈ ਵੀ ਗੈਰ ਕਾਨੂੰਨੀ ਜਿਹੜੀ ਉਸਾਰੀ ਆ ਉਹ ਨਾ ਕੀਤੀ ਜਾਵੇ। ਔਰ ਨਾਲ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਕਿ ਆਪਾਂ ਨੂੰ ਜਾਨ ਜਿਹੜੀ ਆ ਬਹੁਤ ਪਿਆਰੀ ਆ, ਸੋ ਆਪਾਂ ਇਹੋ ਜਿਹੇ ਅਨਅਧਿਕਾਰਤ ਕੰਮ ਜਿਹੜੇ ਆ ਉਹ ਆਇੰਦਾ ਅੱਗੇ ਨਾ ਕਰੀਏ ਔਰ ਜੋ ਪੁਰਾਣੇ ਹੋ ਚੁੱਕੇ ਨੇ ਉਹਨਾਂ ਨੂੰ ਸੁਧਾਰਨ ਲਈ ਅਸੀਂ ਵਚਨਬੱਧ ਹਾਂ ਜੀ। ਜ਼ਰੂਰ ਵਾਇਬਲ ਹੱਲ ਜਿਹੜੇ ਆ ਇਹਨਾਂ ਦੇ ਕੱਢੇ ਜਾਣਗੇ ਜੀ।
Thank you, thank you.